ਮੈਂ ਰਣਜੀਤ ਖਾਨ ਮੱਟ ਬਹੁਤ ਦਿਲੋਂ ਮਾਫੀ ਮੰਗਦਾ, ਬਹੁਤ ਵੱਡੀ ਭੁੱਲ ਹੋ ਗਈ ਮੈਥੋਂ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ, ਮੈਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੋਂ ਮਾਫੀ ਮੰਗਦਾ, ਮੈਂ ਇੱਥੋਂ ਦੀ ਕੱਲੀ ਕੱਲੀ ਇੱਟ ਤੋਂ ਮਾਫੀ ਮੰਗਦਾ।
ਕਰਦਾ ਤਾਂ ਨਾ ਉਹ ਬੰਦੇ ਨੂੰ ਤੂੰ ਤੁਸੀਂ ਚਾਰ ਪੰਜ ਖੱਚਾਂ ਨੇ ਗੱਡੀ ਦੇ ਵਿੱਚ ਬਹਿ ਕੇ ਦਿੱਲੀ ਧਰਨੇ ਵਿੱਚ ਉਹਨੂੰ ਮੈਂ ਕਹਿੰਦਾ ਵੀ ਗੱਦਾਰੀ ਦਾ ਸਰਟੀਫਿਕੇਟ ਦਿੱਤਾ, ਤੂੰ ਹੁੰਦਾ ਕੌਣ ਏ?
ਦੋਸਤੋ, ਇੱਕ ਵਿਵਾਦ ਪਿਛਲੇ ਕੁਝ ਦਿਨਾਂ ਤੋਂ ਉਸ ਸਮੇਂ ਸਰਗਰਮ ਹੋਇਆ, ਉਸ ਸਮੇਂ ਕਾਫੀ ਜ਼ਿਆਦਾ ਭੜਕਿਆ ਜਦੋਂ ਮੱਟ ਸ਼ੇਰੋਵਾਲੇ punjabi ਗੀਤਕਾਰ ਨੇ ਇੱਕ ਪੋਸਟ ਪਾਈ, ਜਿਸ ਦੇ ਕਰਕੇ ਕਿ ਪੂਰੇ ਸਿੱਖਾਂ ਦੇ ਹਿਰਦੇ ਇਸ ਪੋਸਟ ਤੋਂ ਵਲੂੰਧਰੇ ਗਏ ਤੇ ਉਹਨਾਂ ਵੱਲੋਂ ਮੱਟ ਸ਼ੇਰੋਵਾਲੇ ਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ ਤੇ ਕੱਲ੍ਹ ਨਿਹੰਗ ਸਿੰਘਾਂ ਦੇ ਸਾਹਮਣੇ ਮੱਟ ਸ਼ੇਰੋਵਾਲੇ ਨੇ ਮਾਫੀ ਮੰਗ ਲਈ, ਜਿਸ ਤੋਂ ਬਾਅਦ ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਹੈ ਕਿ ਜਦੋਂ ਉਸਨੇ ਨੀਵਾਂ ਹੋ ਕੇ ਮਾਫੀ ਹੀ ਮੰਗ ਲਈ ਤਾਂ ਇਸ ਮਾਮਲੇ ਨੂੰ ਖਤਮ ਕਰ ਦੇਣਾ ਚਾਹੀਦਾ। ਤਾਂ ਉੱਥੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਤਾਂ ਹਰ ਰੋਜ਼ ਦੀ ਹੀ ਗੱਲ ਹੋ ਗਈ, ਲੋਕ ਪਹਿਲਾਂ ਗਲਤ ਬੋਲਦੇ ਨੇ ਤੇ ਬਾਅਦ ਚ ਮਾਫੀਆਂ ਮੰਗ ਲੈਂਦੇ ਨੇ। ਤੁਹਾਡੇ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ। ਉੱਥੇ ਹੀ ਨੌਜਵਾਨ ਸੋਨੀ ਲਾਣੇਦਾਰ ਨੇ ਘੇਰਿਆ ਮੱਟ ਸ਼ੇਰੋਵਾਲਾ ਇਸ ਮਾਮਲੇ ਤੇ ਅਤੇ ਉਸ ਨੂੰ ਖਰੀਆਂ ਖਰੀਆਂ ਸੁਣਾਈਆਂ। ਆਓ ਤੁਸੀਂ ਵੀ ਦੇਖੋ ਤੇ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਦੱਸਣਾ ਕਿ ਤੁਸੀਂ ਇਸ ਨੌਜਵਾਨ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ। ਜੇਕਰ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਅਤੇ ਕੀ ਮੱਟ ਸ਼ੇਰੋਵਾਲੇ ਦੀ ਇਸ ਮਾਫੀ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਜਾਂ ਨਹੀਂ, ਕੀ ਕਹਿਣਾ ਤੁਹਾਡਾ ਇਸ ਮਾਮਲੇ ਤੇ, ਕੀ ਸੋਚ ਹੈ, ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੁਣ ਦੇਖੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਪੰਜਾਬੀਓ। ਗੱਲਾਂ ਕਰਨੀਆਂ ਆਪਾਂ ਸੱਚੀਆਂ ਤੇ ਖਰੀਆਂ, ਵੀਡੀਓ ਨੂੰ ਕਰਦੇ ਹੋ ਸ਼ੇਅਰ। ਉਹ ਜਿਹੜਾ ਸ਼ੇਰੋਂ ਵਾਲਾ ਮੱਟ ਆਪਣੇ ਆਪ ਨੂੰ ਗੀਤਕਾਰ ਬਣਦਾ, ਕਹਿੰਦਾ ਮੈਂ ਬਹੁਤ ਗਰੀਬ ਘਰ ਵਿੱਚ ਨਿਕਲਿਆ ਏ। ਉਹ ਗੱਲ ਸੁਣੋ ਪੂਪਨਿਆ, ਜਾਂ ਦੀਪ ਸਿੱਧੂ ਦੀ ਬਾਰ ਨੂੰ ਤੂੰ ਕੌਮ ਨੂੰ ਉਹਦੇ ਨੂੰ ਸਾਡੇ ਦੀਪ ਸਿੱਧੂ ਨੂੰ ਜਿਹੜਾ ਆਪਣੀ ਕੌਮ ਦੀ ਗੱਲ ਕਰਦਾ ਤਾ ਨਾ, ਉਹ ਬੰਦੇ ਨੂੰ ਤੂੰ ਤੁਸੀਂ ਚਾਰ ਪੰਜ ਖੱਚਾਂ ਨੇ ਗੱਡੀ ਦੇ ਵਿੱਚ ਬਹਿ ਕੇ ਦਿੱਲੀ ਧਰਨੇ ਵਿੱਚ ਉਹਨੂੰ ਮੈਂ ਕਹਿੰਦਾ ਵੀ ਗੱਦਾਰੀ ਦਾ ਸਰਟੀਫਿਕੇਟ ਦਿੱਤਾ, ਤੂੰ ਹੁੰਦਾ ਕੌਣ ਏ? ਉਹ ਤੂੰ ਆਪਣੇ ਧਰਮ ਦਾ ਨਹੀਂ ਹੋਇਆ, ਮਾਂ ਬਾਪ ਦਾ ਨਹੀਂ ਹੋਇਆ, ਆਪਣੀ ਕੌਮ ਦਾ ਨਹੀਂ ਹੋਇਆ, ਤੂੰ ਹੋਇਆ ਕੌਣ, ਕਿਹਦਾ ਏ? ਉਹ ਮੈਂ ਤੇਰਾ ਬਹੁਤ ਸਤਿਕਾਰ ਕਰਦਾ ਨਾ, ਗੱਲ ਸੁਣ ਲੈ, ਤੂੰ ਸਾਡੇ ਗੁਰੂਆਂ ਬਾਰੇ ਜਿਹੜੀ ਆ ਟਿੱਪਣੀ ਕਰੀ ਐ, ਮੈਂ ਆਪਣੀਆਂ ਜਥੇਬੰਦੀਆਂ ਨੂੰ ਵੀ ਕਹਿਣਾ ਏ ਵੀ ਨੱਕ ਰਗੜਾ ਕੇ ਮਾਫੀ ਨਾਲ ਕੁਛ ਨਹੀਂ ਬਣਨਾ। ਇਹ ਬੰਦੇ ਨੇ ਪਹਿਲੇ ਰੰਗਰੇਟੇ ਨੂੰ ਬੋਲਿਆ ਤਾਂ ਕੁਛ ਉਹ ਚੰਨੀ ਯਾਰ ਸਾਬਕਾ ਸੀਐਮ ਜਿਹੜਾ ਚੰਨੀ ਮੁੱਖ ਮੰਤਰੀ ਤਿੰਨ ਮਹੀਨੇ ਖਾਤਰ ਬਣਿਆ ਤਾਂ ਉਹਦੇ ਖਿਲਾਫ ਇਹਨਾਂ ਨੇ comedy ਵੀਡੀਓ ਪਾਈ ਤੀ, ਰੰਗਰੇਟੇ ਨੇ ਇਹਦੀ ਘੀਸੀ ਕਰਾਈ ਤੀ, ਦੂਏ ਦਿਨ ਮਾਫੀ ਮੰਗਿਆ ਤਾਂ ਇਹ। ਉਹ ਤੁਹਾਡੇ ਲੋਕਾਂ ਨੇ ਸਟੈਂਡ ਨਹੀਂ ਕੋਈ। ਮੈਨੂੰ ਐਂ ਦੱਸ ਵੀ ਕਿਉਂ ਮਾਫੀ ਮੰਗੀ ਤੀ? ਜਦ ਦਿੱਲੀ ਉੱਥੇ ਧਰਨੇ ਵਿੱਚ ਤੂੰ ਦੀਪ ਸਿੱਧੂ ਨੂੰ ਗੱਦਾਰੀ ਦਾ ਸਰਟੀਫਿਕੇਟ ਦਿੱਤਾ ਜਾਂ ਵੀ ਤੂੰ ਨੱਕ ਨੱਕ ਕੀਰਨੇ ਪਾਉਂਦਾ ਫਿਰਦਾ ਨਾ, ਲਕੀਰਾਂ ਕੱਢਦਾ ਫਿਰਦਾ ਤਾ।
ਹੁਣ ਤੂੰ ਸਾਡੇ ਗੁਰੂਆਂ ਪਰ ਕਰਦਾ ਟਿੱਪਣੀਆਂ, ਕਹਿੰਦਾ ਸੱਤ ਔਰ ਨੌ ਸਾਲ ਦੇ ਬੱਚੇ, ਕਹਿੰਦਾ ਗੁਰੂ ਜੇ ਗੁਰੂਆਂ ਮਾ ਹੁੰਦੀ ਨਾ ਕਹਿੰਦਾ ਸ਼ਕਤੀ, ਉਹ ਕਰਾਮਾਤ ਨਾਲ ਬਚਾ ਲੈਂਦੇ। ਉਹ ਗੱਲ ਸੁਣ, ਸਿੱਖੀ ਦੀਆਂ ਜੜਾਂ ਲਾਈਆਂ ਏ, ਕਿਹਦਾ ਜੀ ਕਰਦਾ ਬਾਪ ਦਾ? ਚਾਰ ਪੁੱਤ ਬਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਆਪ, ਸੱਤਵਾਂ ਬਾਪ ਵਾਰ ਕੇ ਸਾਡੇ ਸਿੱਖੀ ਦੀਆਂ ਜੜਾਂ ਲਾ ਕੇ ਗਏ। ਤੇ ਜੇ ਤੁਸੀਂ ਅੱਜ ਸੰਵਿਧਾਨ ਦੀਆਂ ਇਹਨੇ ਦੁਹਾਈਆਂ ਦੰਨੇ ਉਰੇ ਰੋਟੀ ਖਾ ਰਹੇ ਨਾ ਪੰਜਾਬਾਂ ਬੈਠੇ, ਸਾਡੇ ਗੁਰੂਆਂ ਦੀ ਦੇਣ ਹੈ। ਆਪਣੇ ਮੈਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿਣਾ, ਪਰ ਜਿਹੜਾ ਸਾਡੇ ਧਰਮ ਨੂੰ ਮਾੜਾ ਕਹੂੰਗਾ ਉਹ ਸਾਡਾ ਕੋਈ ਮੈਂ ਕਹਿੰਦਾ ਸਕਾ ਨਹੀਂ ਲੱਗਦਾ, ਸਾਡਾ ਸਾਲਾ ਨਹੀਂ ਲੱਗਦਾ ਹੈਗਾ ਉਹ। ਤੂੰ ਉਹਨਾਂ ਦਾ ਬੂਟ ਚੱਕ ਕੇ ਭੱਜਿਆ, ਫੇਰ ਉੱਥੇ ਮਾਫੀ ਮੰਗਦਾ। ਉਹ ਗੱਲ ਨੂੰ ਪਹਿਲਾਂ ਤੋਲੀ ਦਾ ਫੇਰ ਬੋਲੀ ਦਾ ਹੁੰਦਾ। ਤੂੰ ਬੋਲ ਕੇ ਫਿਰ ਮਾਫੀ ਮੰਗਣ ਲੱਗ ਜਾਂਦਾ, ਤੇਰਾ ਕਾਹਦਾ ਸਟੈਂਡ ਯਾਰ, ਕਾਹਦਾ ਸਟੈਂਡ ਹੈ ਤੇਰਾ? ਤੂੰ ਸਾਡੇ ਗੁਰੂਆਂ ਨੂੰ ਮਾੜਾ ਬੋਲ ਤਾਂ ਬੋਲ ਕਿੱਕਣ ਗਿਆ? ਉਹ ਸੱਤ ਦੇ ਨੌ ਸਾਲ ਦੇ ਸਾਹਿਬਜ਼ਾਦੇ ਜਿਹੜੇ ਉਸ ਟਾਈਮ ਦੇ ਉਹ ਜਾਬਰ ਜ਼ੁਲਮ ਵਾਲੇ ਦੇ ਨਾ ਸੂਬੇ ਸਰਹੰਦ ਰਾਹੀਂ, ਉਹ ਨਹੀਂ ਤੇ ਝੁਕਾ ਸਕੇ ਇੰਨੇ ਨੇ ਫੁੱਲਾਂ ਨੂੰ। ਜੇ ਗੁਰੂ ਨੇ ਕਰਾਮਾਤੀਆਂ ਦਿਖਾਉਣੀਆਂ ਹੁੰਦੀਆਂ ਨਾ, ਤਾਂ ਕਰਾਮਾਤ ਨਾਲ ਇੱਕ ਇੱਕ ਰੁਪਈਏ ਦਾ ਸਭ ਦਾ ਕੰਮ ਕਰਦਾ, ਆਪਣੇ ਚਾਰੇ ਪੁੱਤਾਂ ਨੂੰ ਬਿਠਾਲ ਕੇ ਰੱਖਦਾ ਸੀਸੇ ਮੈਂ, ਕਿਹੜੀ ਚੀਜ਼ ਦੀ ਕਮੀ ਦੀ ਉਹਨੂੰ? ਕਾਹਨੂੰ ਉਹ ਉਸ ਟਾਈਮ ਦੇ ਅਰੰਗੇ ਰਹਿਣਾ ਮੱਥਾ ਲਾਉਂਦਾ? ਕਾਹਨੂੰ ਬੰਦੇ ਬਹਾਦਰ ਨਹੀਂ ਕਾਲਜਾ ਮੂੰਹਾਂ ਪਾਉਂਦੇ ਆਪਣੇ ਨਿਆਣੇ ਦਾ? ਉਹ ਸਿੱਖੀ ਦੀਆਂ ਜੜਾਂ ਸਾੜੀਆਂ ਜੜਾਂ ਲਾਉਣੇ ਖਾਤਰ ਇੱਥੇ ਖਾਲਸਾ ਪੰਥ ਨੂੰ ਸਾਜ ਕੇ ਆਨੰਦਪੁਰ ਤੇ ਆਨੰਦਪੁਰ ਆਨੰਦਪੁਰ ਤੇ ਖੜਕਾ ਕੇ ਗਏ ਖੰਡਾ। ਸੱਤਰ ਸਾਲ ਦਾ ਬਾਬਾ ਦੀਪ ਸਿੰਘ ਦਿੱਲੀ ਤੇ ਖੰਡਾ ਖੜਕਾਉਂਦਾ ਆ ਗਿਆ ਦਾ ਇੱਥੇ ਰੱਖ ਕੇ ਨਾ ਆਪਣੀ ਗਰਦਨ ਨੂੰ। ਜੇ ਕਰਾਮਾਤ ਦਿਖਾਉਣੀ ਹੁੰਦੀ ਵਿਛਾਉਣੇ ਵਿਛਾਣ ਦੇ। ਸਾਡੇ ਗੁਰੂ ਕਰਾਮਾਤੀ ਨਹੀਂ ਹੋਏ, ਪਰ ਕਹਿਣੀ ਤੇ ਕਰਨੀ ਦੇ ਪੂਰੇ ਤੇ। ਗੁਰੂ ਨਾਨਕ ਦੇਵ ਨੇ ਕਿਆ ਨਹੀਂ ਕਰਿਆ, ਸਾਰੀ ਪ੍ਰਿਥਵੀ ਦਾ ਚੱਕਰ ਲਾਤਾ ਦਾ, ਉਹ ਕਰਾਮਾਤੀ। ਮੈਂ ਹੁਣ ਕਿਸੇ ਧਰਮ ਨੂੰ ਕਹਿਣਾ ਨਹੀਂ ਚਾਹੁੰਦਾ, ਪਰ ਸਾਰੇ ਧਰਮਾਂ ਮਾ ਕਰਾ ਕਰਾਮਾਤਾਂ ਹੁੰਦੀਆਂ। ਤੀਵੀਆਂ ਪਿੱਛਾਂ ਲੜਾਈਆਂ ਹੋਈਆਂ, ਸਾਡੇ ਗੁਰੂ ਨੇ ਸਾਡੀ ਸਿੱਖੀ ਪਿੱਛਾਂ ਸਿੱਖੀ ਪਿੱਛਾਂ ਆਪਣਾ ਟੱਬਰ ਵਾਰਿਆ ਤਾ, ਆਪਣੇ ਛੋਟੇ ਛੋਟੇ ਪੁੱਤ ਵਾਰੇ ਦੇ, ਮਾਛੀਵਾੜੇ ਦੇ ਜੰਗਲ ਵਿੱਚ ਸਾਰਾ ਕੁ ਉੱਜੜ ਗਿਆ ਦਾ, ਖਤਮ ਹੋ ਗਿਆ ਤਾਂ ਨਾ, ਉੱਥੇ ਕੰਡਿਆਂ ਦੀ ਸੇਜ ਵਿਛਾਈ ਬੈਠਾ ਤਾ। ਉੱਥੇ ਸਿੰਘਾਂ ਨੇ ਕਿਹਾ ਤਾ, ਉੱਥੇ ਨੇ ਸੁਨੇਹਾ ਲੈ ਕੇ ਆਏ ਤੇ ਵੀ ਦੋ ਪੁੱਤ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ, ਉੱਥੇ ਦੋ ਹੋ ਗਏ। ਉੱਥੇ ਫਤਿਹਗੜ੍ਹ ਸਾਹਿਬ ਨੀਆਂ ਮੈਂ ਚਿਣ ਕੇ ਉਹ ਵੀ ਛੋਟੇ ਛੋਟੇ ਫੁੱਲ। ਗੁਰੂ ਨੇ ਹੱਸ ਕੇ ਹੱਸ ਕੇ ਜ਼ਫਰਨਾਮਾ ਲਿਖਿਆ ਤਾ। ਜਿਹੜਾ ਜ਼ਫਰਨਾਮੇ ਦੀ ਤੂੰ ਦੁਹਾਈਆਂ ਦਿੰਦਾ, ਸਾਡੇ ਗੁਰੂ ਦੀ ਕਲਮ ਆ ਇੰਨੀ ਤਾਕਤ ਤੀ, ਉਹ ਉਸ ਟਾਈਮ ਦਾ ਮੁਗਲਾਂ ਦਾ ਬਾਦਸ਼ਾਹ ਰੰਗਾ ਜ਼ਫਰਨਾਮਾ ਪੜ੍ਹ ਕੇ ਮਰ ਗਿਆ ਦਾ। ਮੈਂ ਆਪਣੇ ਲੋਕਾਂ ਨੂੰ ਵੀ ਕਹਿਣਾ ਵੀ ਇਹਨਾਂ ਖੱਚਾਂ ਨੂੰ, ਇਹਨਾਂ ਕਤੀੜਾਂ ਨੂੰ, ਇਹਨਾਂ ਨੂੰ ਮੌਕਾ ਨਾ ਦਿਓ ਬੋਲਣ ਦਾ। ਮੌਕਾ ਦੇ ਰਹੇ ਆਪਾਂ ਲੋਕ।
ਆਪਾਂ ਆਪਣੇ ਆਪ ਮੌਕਾ ਦੇ ਰਹੇ ਇਹਨਾਂ ਨੂੰ। ਜਿਹੜਾ ਆਪਾਂ ਹੁਣ ਕੁੜੀਆਂ ਦਾ ਡਾਂਸਰਾਂ ਦਾ ਮੁੱਦਾ ਚੱਲ ਰਿਹਾ, ਸਟੇਜ 'ਤੇ ਚੜ੍ਹ ਚੜ੍ਹ ਕੇ ਲੱਕ ਹਿਲਾਉਣੀਆਂ, ਉਹ ਜਿਹੜੀ ਮੈਂ ਕਹਿੰਦਾ ਨਹੀਂ ਦੇਖ ਸਕਦੇ, ਉਹ ਟੱਬਰਾਂ ਦੇ ਟੱਬਰ ਮੂਹਰੇ ਬੈਠੇ ਹੁੰਦੇ, ਕੋਈ ਨਹੀਂ ਬੋਲਦਾ, ਸਭ ਤਾੜੀਆਂ ਮਾਰਨ ਲੱਗੇ ਪਏ ਹੁੰਦੇ। ਉਹ ਕਿਉਂ ਖੁਸਰੇ ਬਣ ਗਏ ਯਾਰ ਆਪਾਂ? ਆਪਣਾ ਬਾਪ ਆਪਾਂ ਨੂੰ ਐ ਨਹੀਂ ਕਹਿ ਕੇ ਗਿਆ ਤਾਂ, ਆਪਣਾ ਬਾਪ ਨੇ ਆਪਾਂ ਨੂੰ ਆ ਨਹੀਂ ਜਾ ਕਿਹਾ। ਆਪਣਾ ਬਾਪ ਆਪਣੇ ਖਾਤਰ ਸਿੱਖੀ ਦੀਆਂ ਜੜਾਂ ਲਾਉਣੇ ਖਾਤਰ ਆਪਣਾ ਸਾਰਾ ਟੱਬਰ ਵਾਰ ਕੇ ਗਿਆ ਏ। ਆਪਣੇ ਦਸ ਗੁਰੂ ਹੋਏ ਐ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਾਸ ਹੈ ਹੁਣ ਆਪਣੇ ਗੁਰੂਆਂ ਦਾ। ਆਪਾਂ ਜਗ੍ਹਾ ਜਗ੍ਹਾ ਕੀਰਨੇ ਪਾਉਂਦੇ ਫਿਰਦੇ, ਡੇਰਿਆਂ 'ਮਾ ਨੱਕ ਰਗੜਦੇ ਫਿਰਦੇ, ਮੈਨੂੰ ਮੁੰਡਾ ਦੇ ਦੇਵੇ, ਮੈਂ ਟੂਣਾ ਕਰਦਾ, ਮੈਂ ਐਂ ਕਰਦਾ, ਮੈਂ ਐਂ ਕਰਦਾ। ਆਪਾਂ ਆਪਣੇ ਗੁਰੂ ਨੂੰ ਭੁੱਲੇ ਤਾਂ ਇਹਨਾਂ ਕਤੀੜਾਂ ਦੀ ਅੱਜ ਔਕਾਤ ਹੋਈ ਹੈ ਆਪਾਂ ਨੂੰ ਬੋਲਣ ਦੀ। ਕਿਸੇ ਦੇ ਵੱਜੋ ਗਿੱਟੇ, ਕਿਸੇ ਦੇ ਵੱਜੋ ਗੋਡੇ, ਗੱਲਾਂ ਮੇਰੀਆਂ ਜਮਾਂ ਸੱਚੀਆਂ ਏ। ਸਾਰੀਆਂ ਹੀ ਕੁੜੀਆਂ ਲੱਚਰਪਣਾ ਦਿਖਾਉਣੀਆਂ, ਸਾਰੇ ਹੀ ਮੁੰਡੇ ਆਪਣੀਆਂ ਤੀਵੀਆਂ ਦੇ ਅੰਗ ਪ੍ਰਦਰਸ਼ਨ ਕਰ ਕਰਕੇ ਫੇਸਬੁੱਕ ਤੇ ਵੀਹਾਂ ਦੇ ਮੈਂ ਕਹਿੰਦਾ ਟੁਕੜਿਆਂ ਦੇ ਪਲਣ ਲੱਗੇ ਵੇ ਆ। ਜੇ ਮੇਰੀਆਂ ਗੱਲਾਂ ਮਾ ਪੰਜਾਬੀਓ ਸੱਚਾਈ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਔਰ ਜੇ ਸੱਚਾਈ ਨਾ ਲੱਗੀ, ਮੈਂ ਕਹਿੰਦਾ ਵੀ ਸੌ ਬੰਦੇ ਮੈਂ ਜੁੱਤੀ ਮਾਰ ਦਿਓ ਖੜਾ ਕੇ। ਕੋਈ ਵੀਡੀਓ ਨੂੰ ਸ਼ੇਅਰ ਕਰਨੇ ਦੀ ਲੋੜ ਨਹੀਂ, ਪਰ ਕਾਲਜਾ ਬਲਦਾ ਏ ਜਾਂ ਇਹੋ ਜਿਹੀ ਖੱਚ ਕਤੀੜ ਬੰਦਾ ਆ ਕੇ ਬੋਲਦਾ ਨਾ, ਉਹ ਬੂਟਾ ਲਗੜਾ ਇਹਦੀਆਂ ਸਪੋਰਟਾਂ ਵਿੱਚ ਆਇਆ ਪਤਾ। ਗੱਲ ਸੁਣੋ ਪੂਪਨਿਆ, ਤੂੰ ਕਦੀ ਕੁੱਤੇ ਨੂੰ ਬੁਰਕੀ ਨਹੀਂ ਪਾਈ ਹੈਗੀ, ਤੂੰ ਸਾਡੀ ਕੌਮ ਦੇ ਖਿਲਾਫ ਖਿਲਾਫ ਭੁਗਦਾ ਏ। ਮੈਂ ਮੰਡਾ ਛੰਨਾ ਸਾਰਿਆਂ ਨੂੰ ਕਹਿਣਾ ਚਾਹੁੰਦਾ ਏ ਵੀ ਇਹਨਾਂ ਦਾ ਮੂੰਹ ਪਿਆ ਵਾ, ਨੂੰ ਦੇਖਣਾ ਬੰਦ ਕਰੋ। ਜਿੱਥੇ ਇਹਨਾਂ ਫਿਰਦੇ ਨੇ ਬਸ ਜੁੱਤੀ ਦਾ ਪ੍ਰਬੰਧ ਕਰੋ ਤਾਂ ਇਹ ਲੋਕ ਟਿਕਣੇ ਐ। ਇਹ ਕਤੀੜ ਇਹਨਾਂ ਦਾ ਸਟੈਂਡ ਪਤਾ ਕਿਹੜੇ ਐ? ਜਿਹੜਾ ਸਾਈਕਲ ਵਾਲੇ ਭਾਂਡਿਆਂ ਵਾਲੇ ਪਿੰਡ ਪਿੰਡ ਫੇਰੀ ਲਾ ਕੇ ਲੋਹਾ ਲੋਹਾ ਵੇਚ ਟੀਨ ਵੇਚ ਕਹਿੰਦੇ ਹੁੰਦੇ ਨਾ, ਉਹਨਾਂ ਦੇ ਪੰਜਾਬੀਓ ਸਾਈਕਲ ਨੂੰ ਸਟੈਂਡ ਨਹੀਂ ਹੁੰਦਾ, ਉਹਨਾਂ ਕੋਲ ਹੁੰਦੀ ਹੈ ਰਾੜ, ਜਿੱਥੇ ਚਿੱਤ ਕਰਦਾ ਜਿੱਥੇ ਨੇ ਲੋਹਾ ਲੈਣਾ ਹੁੰਦਾ ਰਾੜ ਲਾ ਕੇ ਖੜਾਲ ਨੇ। ਉਹ ਸਾਈਕਲ ਨੂੰ ਵੀ ਸਟੈਂਡ ਹੁੰਦਾ ਏ। ਉਹ ਦੱਲਿਓ ਤੁਹਾਡੇ ਕਾਹਦੇ ਸਟੈਂਡ ਹੈ ਉਹ ਰਾੜ ਵਾਲੇ? ਤੁਸੀਂ ਜਿੱਥੇ ਚਿੱਤ ਕਰਿਆ ਉੱਥੇ ਉਹਦੇ ਘਰ ਦੇ ਮੂਹਰੇ ਮੈਂ ਕਹਿੰਦਾ ਤੁਸੀਂ ਲੋਹਾ ਲੈਣ ਖੜ ਜਾਂਦੇ। ਉਹ ਵੀ ਬੰਦੇ ਦਿਹਾੜੀ ਆਪਣੀ ਔਕਾਤ ਨਹੀਂ ਭੁੱਲਦੇ, ਪਰ ਤੁਸੀਂ ਔਕਾਤ ਵੇਚ ਕੇ ਮੈਂ ਕਹਿੰਦਾ ਸ਼ਰਮ ਆ ਖਾ ਚੁੱਕੇ ਆ। ਜਿਹੜੇ ਸਾਡੇ ਗੁਰੂਆਂ 'ਤੇ ਟਿੱਪਣੀਆਂ ਕਰਦੇ, ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ। ਇਹ ਅੱਖਾਂ 'ਮ ਜਿਹੜਾ ਖੂਨ ਉਤਰਦਾ ਨਾ, ਇਹ ਤੁਹਾਨੂੰ ਇੱਕ ਦਿਨ ਮਹਿੰਗਾ ਪੈ ਜਾਊਗਾ। ਨਾ ਸਾਡੀ ਕੌਮ ਨੂੰ ਠੋਰਾ ਮਾਰ ਮਾਰ ਕੇ ਦੇਖੋ, ਇਹ ਅੰਦਰੇ ਅੱਗ ਅੰਦਰੇ ਧੂਆਂ ਲਈ ਬੈਠੇ ਐ। ਇਹ ਕਾਲਜਾ ਮੈਂ ਕਹਿੰਦਾ ਪੰਜਾਬੀਓ ਬੇਸ਼ੱਕ ਦੀ ਮੈਂ ਸਿਰ ਤੇ ਰੋਡਾ ਭੋਡਾ ਲਾ ਲਓ, ਚਲ ਦਸਤਾਰ ਬੰਨੀ ਐ ਬਾਹਰ ਰੱਖੇ, ਕੋਨਾ ਮੋਨਾ ਲਾ ਲਓ, ਪਰ ਅੰਦਰ ਤਾਂ ਜ਼ਮੀਰ ਸਾਡੀ ਜਾਗਦੀ ਐ, ਮਰੇ ਵੇ ਨਹੀਂ ਹੈਗੇ ਅਸੀਂ। ਅਸੀਂ ਆਪਣੇ ਗੁਰੂ ਤੇ ਬੇਮੁਖ ਨਹੀਂ ਹੋਏ ਵੇ। ਜਿੱਦਣ ਸਾਡੇ ਗੁਰੂ ਦੀ ਕਿਰਪਾ ਹੋਈ, ਇਹ ਵੀ ਇਹ ਟੋਟਰੂ ਵੀ ਇਹ ਵੀ ਰੱਖਿਆ ਜਾਊਗਾ, ਇਹ ਛੇਤੀ ਓ ਰੱਖਿਆ ਜਾਊਗਾ। ਜਿਹੜੇ ਮੇਰੇ ਫੇਸਬੁੱਕ ਹੀ ਬਦਮਾਨ ਕਰੂੰਗਾ ਨਾ ਵੀ ਤੂੰ ਜ਼ਿਆਦਾ ਬੋਲਦਾ ਐ ਕਰਦਾ, ਉਹ ਖੱਚੋ ਤੁਸੀਂ ਘਰਾਂ ਬੈਠ ਕੇ ਕਮੈਂਟ ਮਾਰਨੇ ਜੋਗੀ ਦੱਲਿਓ, ਤੁਹਾਡੀ ਇੱਕ ਔਕਾਤ ਨਹੀਂ ਹੈਗੀ ਕਮੈਂਟ ਵੀ ਤੁਸੀਂ ਲੋਕ ਦੀ ਆਈਡੀ ਨੂੰ ਖੋਲ ਕੇ ਮਾਰ ਦੇਵੇ।
ਉਹ ਵੀ ਤੁਸੀਂ ਮਾਰ ਨਹੀਂ ਸਕਦੇ। ਅੱਜ ਬਹੁਤ ਗੁੱਸਾ ਮੈਂ ਕਹਿੰਦਾ ਚੜਿਆ ਵਾ ਪੰਜਾਬੀਓ, ਇਹਨਾਂ ਖੱਚਾਂ ਕਤੀੜਾਂ ਦੀਆਂ ਵੀਡੀਓ ਨੂੰ ਦੇਖਣਾ ਬੰਦ ਕਰੋ ਜਿਹੜੇ ਉਹਦੇ ਸਮਰਥਕ ਬਣਦੇ ਨਾ। ਇਹ ਜਿਹਨੂੰ ਮੰਨਦਾ ਹੈ ਖੱਚ ਕਤੀੜ ਨੂੰ, ਉਹਨਾਂ ਦੀਆਂ ਗੱਲਾਂ ਬਾਈ ਪੂਰਨੇ ਪਾ ਲੈ, ਉਹ ਵੀ ਬਾਣੀ ਦੇ ਵਿੱਚ ਦੇ ਹੀ ਗੱਲਾਂ ਕਰਦੇ ਐ। ਪੰਜਾਬੀਓ, ਜੇ ਮੇਰੀਆਂ ਗੱਲਾਂ ਸੱਚਾਈ ਲੱਗੀ ਐ ਤਾਂ ਮੇਰੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਗੁਰੂ ਜਿਹੜੇ ਆਪਣੇ ਖਾਤਰ ਕੁਰਬਾਨੀਆਂ ਦੇ ਕੇ ਗਏ ਉਹਨਾਂ ਨੂੰ ਸਜਦਾ ਕਰੋ। ਇਹ ਡੇਰਾ ਬਾਦ ਦੇ ਪਖੰਡੀਆਂ ਦੇ ਪਿੱਛਾ ਜਾਣਾ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।